ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦਿ ਸ਼ਲੋਕ ਮਹੱਲਾ ਪਹਿਲਾ ਦੁਖ ਦਾਉ ਸੁਖ ਰੋਗ ਭਿਆਜਾ ਸੁਖ تام ਨਾ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਾਹਾਂ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇ ਰਾਨ ਤਨ ਜਾਈ ਲਖਿਆ ਰਹਾਉ ਜਾਤ ਮਹਿ ਜੋਤੇ ਜੋਤ ਮਹਿ ਜਾਤਾ ਐ ਅਕਲ ਕਲਾ ਪਰਪੁਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸੁਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਰਾਗ ਆਸਾ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਸੋ ਦਰਪੀ ਰਕਿਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮੱਲੇ ਵਾਜੀ ਤੇਰੀ ਨਾਦ ਅਨੇਕੇ ਸੰਖਾਂ ਕੀਤੇ ਤੇਰੀ ਵਾਵਣਾਰੀ ਕੀਤੇ ਤੇਰੀ ਰਾਗਪਰੀ ਸਿਉ ਕਹੀਏ ਕੀਤੇ ਤੇਰੀ ਗਾਵਣਾਰੀ ਗਾਵਣ ਤੁਧਨੋ ਪਾਵਣ ਪਾਣੀ ਬੈਸੰਤਰ ਗਾਵੈ ਰਾਜਾ ਧਰਮਦੁਆਰੀ ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣ ਨਾ ਲਿਖ ਲਿਖ ਧਰਮ ਵਿਚਾਰੀ ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਤੀਰੀ ਸਦਾ ਸਵਾਰੀ ਗਾਵਨ ਤੁਧਨ ਇੰਦਰੀ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਨ ਤੁਧਨ ਸਿੱਧ ਸਮਾਧੀ ਅੰਦਰ ਗਾਵਨ ਤੁਧਨ ਸਾਧ ਬੀਚਾਰੇ ਗਾਵਨ ਤੁਧਨ ਜਤੇ ਸਤੇ ਸੰਤੋਖੀ ਗਾਵਨ ਤੁਧਨ ਵੀਰ ਕਰਾਰੇ ਗਾਵਨ ਤੁਧਨ ਪੰਡਿਤ ਪੜਨ ਰਖੀਸ਼ਰ ਜੁਗ ਜੁਗ ਵੇਦ ਨਾਲੇ ਗਾਵਨ ਤੁਧਨ ਮੋਹਨੀਆ ਮਨ ਮੋਹਨ ਸੁਰਗ ਮਛ ਪਿਆਲੇ ਗਾਵਣ ਤੁਧਨੋ ਰਤਨ ਉਪਾਇ ਤੇਰੀ ਅਠ ਸੜ ਤੀਰਥ ਨਾਲੇ ਗਾਵਣ ਤੁਧਨੋ ਜੋਧ ਮਹਾਬਲ ਸੂਰਾ ਗਾਵਣ ਤੁਧਨੋ ਖਾਣੀ ਚਾਰੀ ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੀ ਤੇਰੀ ਧਾਰੀ ਸੇ ਇਤੁ ਤੁਧ ਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾ ਲੇ ਹੋਰ ਕੀਤੇ ਤੁਧ ਨੋ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਗਿਆ ਬੀ ਜਾਰੀ ਸੋਈ ਸੋਈ ਸਦਾ ਸੱਚੇ ਸਾਹਿਬ ਸੱਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨ ਜਾਤੀ ਰਚਨਾ ਜਿੰਨ ਰਜਾਈ ਨ ਰੰਗੀ ਰੰਗੀ ਪੰਤੀ ਕਰ ਕਰ ਜਿਨ ਸੀ ਮਾਇਆ ਜਿਨ ਨੇ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੀ ਓੜਾਈ ਜੋ ਤਿਸ ਭਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਤਸ਼ਾਹ ਹੋ ਸਾਹਾ ਪਾਤ ਸਾਹਿਬ ਨਾਨਕ ਰਹਿਨ ਰਜਾਈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੈ ਸਭ ਕੋਈ ਕੇਵਡ ਵੱਡਾ ਡੀਠਾ ਹੋਈ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਪੀਰਾ ਗੁਣੀ ਗਹੀਰਾ ਕੋਈ ਨ ਜਾਣੇ ਤੀਰ ਕੀਤਾ ਕੀ ਉਡ ਚੀਰਾ ਰਹਾਉ ਸਾਰੇ ਸਰਦੀ ਮੇਲੇ ਸਰਦ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੌਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵੜਿਆਈ ਸਬ ਸਤ ਸਬ ਤਪ ਸਬ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਵੜਿਆਈਆਂ ਤਉਦ ਵਿਣ ਸਦੀ ਕਿਨੇ ਨਾ ਪਈਆ ਕਰਮ ਮਿਲੇ ਨਾਹੀ ਠਾਕ ਰਹਈਆ ਆਖਣ ਵਾਲਾ ਕਿਆ ਵਿਚਾਰਾ ਸਿਵਤੀ ਭਰੇ ਤੇਰੇ ਪੰਡਾਰਾ ਜਸ ਤੂ ਦੇਂ ਤਿਸੇ ਕਿਆ ਚਾਰਾ ਅਨੰਤਕ ਸੱਚ ਸਵਾਰਣਹਾਰਾ ਅਸਾ ਮਹੱਲਾ ਪਹਿਲਾ ਆਖਾ ਜੀਵਾਂ ਵਿਸਰੇ ਮਰ ਜਾਓ ਅਖਣ ਯੋਖਾ ਸਚਾ ਨਾਮ ਸਚੇ ਨਾਮ ਕੀ ਲਾਗੇ ਭੂਖ ਤਪੂਕੇ ਖਾਏ ਚਲੀਏ ਇਹ ਦੂਗ ਸੋ ਕਿਉ ਵਿਸਰੇ ਮੇਰੀ ਮਾਈ ਸੱਚਾ ਸਾਹਿਬ ਸਾਥੇ ਨਾਹੀ ਰਹਾਉ ਸਾਚੇ ਨਾਮ ਕੀ ਤੇਲੜ ਆਈ ਆਖਥ ਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਬਾਹੀ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਹੋ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨਝੁਕੇ ਭੋਗ ਗੁਣ ਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਈ ਦੇਵੜੇ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੀ ਤੇ ਕਮ ਜਾਤ ਨਨਕ ਨਾਵੇ ਬਾਜੇ ਸਨਾਤ ਰਾਵ ਗੂਜਰੀ ਮਹੱਲਾ 4 ਹਰ ਕੀ ਜਨ ਸਤਗੁਰ ਸਤਪੁਰਖ ਬਿਨੋ ਕਰੋ ਗੁਰ ਪਾਸ ਹਮ ਕੀ ਰੇ ਕਿਰਮ ਸਤਗੁਰ ਸਰਨਾਈ ਕਰਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਗਾਈ ਹਰ ਕੀਰਤ ਮਰੀ ਰਹਿ ਰਾਸਰਾਉ ਹਰ ਜਨ ਕੀ ਵਡ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗ ਹੀਣ ਜਮ ਬਾਸ ਜੋ ਸਤਿਗੁਰ ਸ਼ਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਨ ਹਰ ਜਨ ਸਤਿਗੁਰ ਸੰਗਤ ਬਾਈ ਤੈਨ ਧੁਰਮ ਸਤਿਗਿ ਲਿਖਿਆਲੇ ਖਾਸ ਤਨ ਤਨ ਸਦ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੂਜਰੀ ਮਹੱਲਾ ਪੰਜਵਾਂ ਕਾਹਿਰੀ ਮਨ ਚਿਤਵੈ ਉਦਮ ਜਾਇ ਹਰ ਹਰ ਜੀਓ ਪਰਿਆ ਸਹਿਲ ਪੱਥਰ ਮੈਂ ਜੰਤੀ ਉਪਾਈ ਦਾਕਾਰ ਰਜ਼ਕ ਆਗੇ ਕਰ ਤਰਿਆ ਮੇਰੀ ਮਾਂ ਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਬਰਮਤ ਪਾਇ ਸੁਖੇ ਕਾਸ਼ਤ ਹਰਿਆ ਰਹਾਉ ਜਨਨ ਵਿਦਾ ਲੋਕ ਸੁਤ ਬਨਤਾ ਕੋਇ ਨ ਕਿਸ ਕੀ ਧਰਿਆ ਸਿਰ ਸਿਰ ਰਿਜ਼ਕ ਸੰਭਾਏ ਠਾਪੁਰ ਕਾਏ ਮਨ ਪਾਉ ਕਰਿਆ ਊੜੇ ਊੜਿਆ ਵੈ ਸਹਿ ਕੋ ਸਾਦਿਸ ਪਾਛੈ ਬਚਰੇ ਸ਼ਰੀਆ ਤਿੰਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਾਸ ਅਸ਼ਟ ਸਿਧਾਨ ठाकुर कर तल तर्या जन नानक बल बल सद बल तेरा अंत न पारा ਰਾਗ ਅਸਾ ਮਹੱਲਾ ਚੌਥਾ ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰ ਸਭ ਤਿਆਵੇ ਸਭ ਤਿਆਵੇ ਤੁਧ ਜੀਅਰ ਸੱਚੇ ਸਰਜਨਹਾਰਾ ਸਭ ਜੀ ਤੁਮਾਰੇ ਜੀ ਤੁਂ ਜੀ ਆਕਾ ਦਾ ਤਾਰੰ ਹਰਿ ਤਿਆਉ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਰਿਆ ਪੇ ਠਾਕੁਰ ਰਿਆ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘੜੇ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪੁਰਖ ਸਮਾਣਾ ਇੱਕ ਦਾਤਾ ਇੱਕ ਪੇਕਾਰੀ ਜੀ ਸਭ ਤੇਰੇ ਚੋ ਜਿ ਵਿਢਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਾਂ ਤਉਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣਾਂ ਖ ਵਖਾਣਾ ਜੋ ਸਿਵੇ ਜੋ ਸਿਵੇ ਤਉਦ ਜੀ ਜਨ ਨਾਨਕ ਤਿੰਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੁਧ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਤੂਟੀ ਜਮਕੀ ਫਾਂਸੀ ਜਿਨ ਨਿਰਭਾਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇ ਵਿਆਹ ਜਿਨ ਸੇ ਵਿਆਮੀ ਰਾਹ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੀ ਭਗਤ ਸਲਾਹਨ ਤੁਧ ਜੀ ਹਾਰੇ ਅਨੇਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਅਰ ਪੂਜਾ ਜੀ ਤਬਤਾਪੇ ਜਪਹਿ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ ਕਰ ਕਿਰਿਆ ਖਾਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰਿ ਭਗਵੰਤਾ ਤੂੰ ਆਦਿ ਬੁਰਖੇ ਪਰਮ ਪ੍ਰਕਰਤਾ ਜੀ ਤੁਧ ਜੀਵੜੇ ਵਰਨ ਕੋਈ ਤੂੰ ਜੁਗ ਜੁਗੇ ਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿਚਲ ਕਰਤਾ ਸੋਈ ਤੁਧ ਆਪੇ ਭਾਵੇ ਸੋਈ ਵਰਤੈ ਜੀ ਤੂੰ ਆਪੇ ਕਰਹਿ ਸੋ ਹੋਈ ਤੁਧ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਧ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਤਿਆਰ ਮੈਂਡਾ ਸਾਈਂ ਜੋ ਤੋ ਭਾਵੇ ਸੋਈ ਥੀਸੀ ਜੋ ਤੂੰ ਦੇਹ ਸੋਈਓ ਪਾਈ ਰਹਾਉ ਸਭ ਤੇਰੀ ਤੂੰ ਸਬਣੀ ਧਿਆਇਆ ਜਿਸ ਨਾਮ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਬਰਮੁਖ ਲਾਦਾ ਮਨ ਮੁਖ ਗਵਾਇਆ ਤੁਦਿਆਪ ਵਿਛੋੜਿ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹਿ ਤੁਜ ਬਿਨ ਦੂਜਾ ਕੋਈ ਨਾਹਿ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਇਹ ਸੁਣੋ ਤੂੰ ਜਾਣਾ ਇਹ ਸੋਈ ਜਨ ਜਾਣੈ ਹਰ ਗੁਣ ਸਦ ਹੀ ਆਖ ਵਖਾਣੈ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਹਿਜ ਹੀ ਹਰਿ ਨਾਮ ਸਮਾਇਆ ਦੁਆਪੇ ਕਰਤਾ ਤੇਰਾ ਕੀਆ ਸਭ ਹੋਏ ਤੁੰਤ ਬਿਨ ਦੂਜਾ ਵਰ ਨ ਕੋਇ ਤੂੰ ਕਰ ਕਰ ਵੇਖੇ ਜਾਣੈ ਸੋਏ ਜਨ ਨਾਨਕ ਗੁਰਮੁਖ ਪਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜੈ ਪਹਿਲੇ ਨਿਵਾਸਾ ਪਾਣੀ ਬਾਵਗਤ ਨਹਿ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਅਮ ਦੇ ਕਾ ਤੈ ਡੂਬੀ ਹਲੇ ਮਨ ਏਕ ਨ ਚੇਤ ਸਮੂੜ ਮਨਾਹਾਰ ਵਿਸਰਤ ਤੇਰੇ ਗੁਣ ਗਲਿਆ ਰਹਾਉ ਨਾਉ ਜਤੀਸ ਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਿਆ ਪਰਨਵਤ ਨਨਕ ਤਨ ਕੀ ਸਰਣਾ ਜਿਨ ਤੂੰ ਨਾਈ ਵੀ ਸਰਿਆ ਆਸਾ ਮਹੱਲਾ ਪੰਜਵਾਂ ਭਈ ਪ੍ਰਾਪਤ ਮਾਨੁਖ ਦੇਹ ਹਰੀਆ ਗੋਬਿੰਦ ਮਿਲਣ ਕੀ ਏ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸੁਰੰਗ ਜਾਮ ਲਾਗ ਪਉ ਜਲ ਤਰਨ ਕੈ ਜਨਮ ਮ੍ਰਿਤਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇ ਸੇਵਾ ਸਾਦ ਨਾ ਜਾਣਿਆ ਹਰਿ ਰਾਇ ਕਹੋ ਨਾਨਕ ਅਮਨੀਚ ਕਰਮਾ ਸ਼ਰਨ ਪਰੇ ਕੀ ਰੱਖੋ ਸ਼ਰਮਾ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਆਤ ਜੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਦਵਜਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿ ਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਵਾਦੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਦੇਵਕ ਸਿਖ ਸਭੈ ਕਰਤਾਰਾ ਮੋਰ ਛਾ ਨਿਜ ਕਰਦੇ ਕਰਿਆ ਤਬੈ ਰਣ ਗਵਾਜ ਸੰਗਰੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹੀ ਛਾੜ ਕੋਈ ਅਵਰਣਾ ਤਿਆਉ ਜੋ ਬਾਰ ਚਾਉ ਸੋ ਤੁਮ ਤੇ ਪਾਉ ਸੇਵਕ ਸਿਕ ਹਮਾਰੀ ਤਾਰੀਏ ਚੁਣ ਚੁਣ ਸੱਤਰ ਹਮਾਰੇ ਮਾਰੀਏ ਆ ਬਹੁਤ ਦੇ ਮੂਝੇ ਉਬਰੇ ਮਰਨ ਕਾਲ ਕਾ ਤਰਾਸ ਨੀਵਰੇ ਹੈ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੂ ਕਰਿਓ ਰੱਛਾ ਰਾਖ ਲਿਹੁ ਮੈਂ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਧ ਦੁਸ਼ਟਨ ਕੇ ਹੰਤਾ ਤੁਮ ਹੋ ਬੁਰੀ ਜਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਛਾ ਜਵਣ ਕਾਲ ਜੋਗੀ ਸਿਵ ਕੀਓ ਬੇਦਰਾਟ ਬ੍ਰਹਮਾ ਜੂਂ ਧੀਓ ਜਵਣ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਉਹ ਦੇਵ ਦਇਤ ਜੈਸ਼ਣੀ ਉਪਜਾਇਓ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕਉ ਸਭ ਗੁਣ ਸੋਖ ਦਿਓ ਸਤਿ ਤ੍ਰਣ ਕਉ ਪਲਮੂ ਬਾਦ ਕੀਓ گاڑ -گاڑ کے انتر کی جانت پلے برے کی پیر پشانت دکھ کرے تے دکھے سکھ پائے سا دن کے ایک, ایک کی پیر پشانے کٹ گٹ کے بڑ بڑ کی جانے جا کرا کرتارا پر جاتا ترت تب دہی اپارا ਜਬਿਆ ਕਰਖ ਕਰਤ ਹੋ ਕਬਹੂ ਤਮ ਮੈਂ ਮਿਲਤ ਦੇ ਤਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਤਪਵਤਾਰੇ ਆਪੇ ਆਪਣੀ ਬੂਝ ਈ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲੰ ਜਾਣਤ ਵੇਦ ਪੇਰੇ ਹਰਿਆਲੰ ਨਿਰੰਕਾਰ ਨਿਰਭਕਾਰ ਨਿਰਲੰਭ ਆਦਿ ਅਨੀਲੇ ਨਾਦੇ ਸੰਭ ਤਾਕਾ ਮੂੜ ਉਚਾਰਤ ਭੈਦਾ ਜਾਗੋ ਭੀਵ ਨ ਪਾਵਤ ਭੈਦਾ ਤਾਕੋ ਕਰ ਪਾਹਣਿ ਅਨਮਾਨਤ ਮਹਾਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਭਿੰਨ ਭਿੰਨ ਤੁਹ ਤੇਤੀ ਤੁਮਰ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾਇ ਕੈ ਰੂਪੇ ਨੂਬ ਸਰੂਪ ਆ ਰੰਗ ਪਿਓ ਰਾਵ ਕਹੀ ਭੂਪਾ ਹੰਡ ਜੇ ਜਿਰਜ ਸਿਤਜ ਕੀ ਨੀਤ ਭੁਜ ਖਾਨ ਬਹੁਰ ਰਚ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਮਟ ਭਿਓ ਸੰਕਰ ਇਕੈ ਠਾ ਸਗਰੇ ਸ੍ਰੇਸ਼ਟ ਦਿਖਾਏ ਚੰਪਵ ਆਦ ਜੁਗਾਦ ਸਰੂਪ ਸਯੰਪਵ ਅਬਰਖਾ ਮੇਰੀ ਤੁਮ ਕਰੋ ਸਿਖਿ ਉਭਾਰਿਆ ਸਿਖ ਸੰਘਰ दुष्ट जीते उठवत उत्पाता सकल मलेश करो रणकटा जे अस तुज तव शरणी परे तिनके दुष्ट दुख दहवे मरे पुरख जवन पग परे तिहारे तिनके तुम संकट सब तारे ਜੋ ਕਲ ਕੋ ਇਕ ਬਾਰ ਧਿਆਏ ਹੈ ਦਾਗੇ ਕਾਲ ਨਿਕਟ ਨਹ ਆਏ ਹੈ ਰੱਛਾ ਹੋਈ ਤਾਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਟਰੈਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨੇ ਹਰੇ ਹੋ ਤਾਕੇ ਤਾਵ ਤਨ ਕਮੈ ਹਰੇ ਹੋ ਅਰਿਦ ਸਿਦ ਕਰਮੋ ਸਭ ਹੋਈ ਦੁਸ਼ਟ ਸ਼ਾਸਵ ਸਗੇ ਨਾ ਕੋਈ ਇਕ ਬਾਰ ਜਿਨ ਤੁਮੇ ਸੁਭਾਰਾ ਕਾਲ ਪਾਂਸ ਤੇ ਤਾਹੇ ਉਭਾਰਾ ਜਿਨ ਨਰ ਨਾਮ ਤਿਹਾਰੋ ਕਹਾ dard dust dukte raha khadg keet main sharan tihari aab hath de le ho ubhari sarv dhor mo ho sahayi dust dukte le ho bachayi soya ਆਇਂ ਗਏ ਜਬ ਤੇ ਤੁਮਰੀ ਤਬ ਤੇ ਕੋ ਅੱਖ ਤਰੇ ਨਹੀਂ ਅਨਿਓ ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹ ਮਤ ਇਕ ਨਾ ਮੰਨਿਓ ਸਿਮਰਤ ਸਾਸਤਰ ਬੇਦ ਸਬੈ ਬੋਧ ਬੇਦ ਕਹ ਅਮ ਇਕ ਨਾ ਜਾਣਿਓ ਸ੍ਰੀ ਅਸਮਾਨ ਕਿਰਪਾ ਤੁਮਰੀ ਕਰ ਮੇਨਾ ਕਹਿਓ ਸਭ ਤੋ ਹੀ ਬਖਾਨਿਓ ਦੁਹਰਾ ਸਗਲ ਦੁਆਰ ਕੋ ਛਾੜਕ ਗਾਹਿਓ ਤੁਹਾਰੋ ਦਵਾਰੇ ਬਾਹਿ ਗਹਿ ਕੀ ਲਾਜੀ ਅਸ ਗੋਬਿੰਦ ਦਾਸ ਤੁਹਾਰ ਰਾਮਕਲੀ ਮਹੱਲਾ ਦੇ ਜਨ ਅਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਨੰਦ ਭਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਜ ਸੇਤੀ ਮਨ ਵੱਡੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤੰਗਾਵੋ ਹਰੀ ਕੇ ਰਾ ਮਨ ਜਿਨੀ ਵਸਾਇਆ ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰੋ ਤੂੰ ਮਨ ਮੇਰੇ ਦੂਖ ਸਭ ਵਿਸਾਰਣਾ ਅੰਗੀਕਾਰਿ ਉਹ ਕਰੇ ਤੇਰਾ ਕਾਜ ਸਭ ਸਵਾਰਣਾ ਸਵਣਾ ਗੱਲਾਂ ਸੰਰਾਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਰ ਹੋ ਹਰ ਨਾਲੇ ਸੱਚੇ ਸਹਬ ਕਿਆ ਨਾ ਹੰਕਾਰ ਤੇਰੈ ਕਰਤਾ ਦੇਰੈ ਸਭ ਕੀ ਸਹ ਹੈ ਜਿਸ ਦੇਸ ਉਪਾਵੇ ਸਦਾ ਸਿਵਤ ਸਲਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਅਵਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾ ਹੰਕਾਰ ਤੇਰੈ ਸਚਾ ਨਾਮ ਮੇਰਾ ਆਧਾਰੋ ਸਚਾ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨੇ ਸ਼ਾਂ ਸਭ ਪੁਜਾਈਆਂ ਸਦਾ ਗੁਰੂਆਂ ਕੀਤਾ ਗੁਰੂ ਵਿਟਹੋ ਜਿਸ ਦੀਆਂ ਇਹ ਵੜਿਆਆਂ ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਕਰਤ ਸਭ ਗਏ ਕਰ ਸਭ ਗਏ ਸ਼ਬਦ ਵਾਜੀ ਕਲਾ ਜਿਤ ਕਰ ਧਾਰਿਆ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟ ਕੋ ਮਾਰਿਆ ਤੋਰ ਕਰਮ ਪਾਇਆ ਤੁਧ ਜਿੰਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨੰਦ ਵਾਜੀ ਅਨੰਦ ਸੁਣ ਹੋਵੜ ਭਾਗੀ ਹੋ ਸਗਲ ਮਨੋਰਟ ਪੂਰੇ ਪਰਮ ਬ੍ਰਹਮ ਪ੍ਰਭ ਪਾਇ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੂਰੇ ਗੁਰ ਤੇ ਜਾਣੀ ਸੁਣ ਤੇ ਪੂਨੀਤ ਕਹਿ ਦੇਵ ਪਵਿਤ ਸਤ ਗੁਰ ਰਹਾ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜ ਅਨਦਤ ਰੇ മഹല്ല പഞ്ജലി തീന വസ്തുു പൈ സോ അമൃത നമ ടാകിസാ സബ ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਜੀ ਨਹ ਜੋਈ ਨਿਤ ਨਿਤ ਰੱਖਿ ਔਰ ਧਾਰ ਤਮ ਸੰਸਾਰ ਚਰਨ ਲਗ ਤਰੀਏ ਸਬ ਨਾਨਕ ਬ੍ਰਹਮ ਪਸਾਰੋ ਸਲੋਕ ਮਹੱਲਾ ਪੰਜਵਾਂ تیਰਾ ਗੀਤ ਜਤ ਨਹੀਂ ਮੈਨੋ ਜੋਗ ਕੀ ਤੋਏ ਮੈਂ ਨਿਰਗੁਣ ਆਰੀ ਕੋ ਗੁਣ ਨਹੀਂ ਆਪੇ ਤਰਸ ਪਿਓਈ ਤਰਸ ਪਿਆ ਮੇਰਾ ਮਤੋਈ ਸਤਗੁਰ ਸੱਜਣ ਮਿਲੇ ਆ ਨਨਕ ਨਾਮ ਮਿਲੇ ਤਾਂ ਜੀਵ ਤਨ ਮਨ ਥੀਵੇ ਹਰੇ ਆ ਪੌੜੀ ਤਿਥੈ ਤੂ ਸਮਰਥ ਜਿਥੈ ਕੋਈ ਨਾਹੀਂ ਉਥੈ ਤੇਰੀ ਰਾਗ ਅਗਨੀ ਉਦ੍ਰਮਾਹੀ ਸੁਣ ਕੇ ਜਮ ਕੇ ਦੂਤ ਨਾਏ ਤੇਰੇ ਝੜ ਜਾਈ ਪਾਉ ਜਲ ਮਿਕਮ ਇਸ ਗਾਹੋ ਗੁਰ ਸ਼ਬਦ ਦੀ ਪਾਰ ਪਾਹੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਹੀ ਕਲਮੈ ਇਹੋ ਪੁੰਨ ਗੁਣ ਗੋਵਿੰਦ ਗਾਹੇ ਸਭ ਸੈਨੋ ਕਿਰਪਾਲ ਤੁਮਲੇ ਸਾਹੇ ਸਾਹੇ ਮਿਰਤਾ ਕੋਈ ਨ ਜਾਏ ਜੇ ਆਵੇ ਤੋ ਦਿਆਹੀ ਸਲੋਕ ਮਹੱਲਾ 5 ਅੰਤਰ ਗੁਰਿਆ ਰਤਨਾ ਜਿਹਾ ਜਪ ਗੁਰ ਨਾਉ ਨੇਤਰੀ ਸਤਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਉ ਸਤਗੁਰ ਸੇ ਤੀਰਤਿਆ ਦਰਗੇ ਪਾਈਏ ਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ ਰਗਵੇਂ ਉੱਤਮ ਕਾਢੀਏ ਇਹ ਮਿਰਲੇ ਕੇ ਇੱਕੇ ਮਹੱਲਾ ਪੰਜਵਾਂ ਰੱਖੇ ਰਖਣਹਾਰ ਆਪਿ ਉਬਾਰ ਅੰਨ ਗੁਰ ਕੀ ਪੈਰੀ ਪਾਏ ਕਾਜ ਸਵਾਰੇ ਅਨ ਹੋ ਆਪ ਦੇ ਆਲ ਮਨ ਹੋ ਨਾ ਵਿਸਾਰੇ ਅਨ ਸਾਧ ਜਨਾ ਕੈ ਸੰਗ ਭਵ ਜਲ ਤਾਰਿ ਅਨ ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਵਿਧਾਰਿ ਅਨ ਤਿਸ ਸਾਹਿਬ ਕੀ ਏਕ ਅਨਨਕ ਮੰਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ ਤਿਸ ਸਾਹਿਬ ਕੀ ਟੀਕ ਨਾਨਕ ਮੰਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ